ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੰਧਾਵਾ ਵੀਰੋ, ਤੇ ਖਿੱਚ ਕੇ ਸ਼ੇਅਰ ਕਰ ਦਿਓ। ਹਾਂ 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 ਖਿੱਚ ਕੇ ਸ਼ੇਅਰ ਕਰ ਦਿਓ ਵੀਰੋ। ਤੁਸੀਂ ਸੋਚੋਗੇ ਯਾਰ ਇਹ ਫੇਰ ਆ ਗਿਆ ਰੰਧਾਵਾ, ਤੁਸੀਂ ਕਹੋਗੇ ਉਹਦੀ ਆ ਜਾਂਦਾਗਾ। ਗੱਲਾਂ ਇੱਕ ਦੋ ਪਹਿਲਾਂ ਮੇਰੀਆਂ ਸੁਣ ਲਓ। ਪਹਿਲੀ ਗੱਲ ਤਾਂ ਇਹ ਗੱਲ ਮਨ ਚੋਂ ਕੱਢ ਦਿਓ ਵੀ ਇਹ ਮਸ਼ਹੂਰੀ ਲਈ ਬੋਲਦਾ, ਕਿਉਂਕਿ ਆਲ ਵਰਲਡ ਪਹਿਲਾਂ ਮੈਨੂੰ ਜਾਣਦਾ ਪ੍ਰਮਾਤਮਾ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ। ਇਹ ਮਨ ਚੋਂ ਗੱਲ ਕੱਢ ਦਿਓ। ਤੁਸੀਂ ਫੇਮਸ ਕਰਤਾ, ਮਸ਼ਹੂਰ ਕਰਤਾ ਤੇ ਰੱਬ ਨੇ ਕਰਤਾ। ਪਹਿਲਾਂ ਤਾਂ ਆਲ ਵਰਲਡ ਮੈਨੂੰ ਜਾਣਦਾ, ਮਸ਼ਹੂਰੀ ਲਈ ਤਾਂ ਮੈਂ ਬੋਲਦੇ ਨਹੀਂ। ਨੰਬਰ ਦੋ ਤੇ ਜੇ ਤੁਸੀਂ ਕਹੋਗੇ ਵੀ ਪੈਸਿਆਂ ਲਈ ਬੋਲਦਾ, ਪੈਸਿਆਂ ਲਈ ਮੇਰਾ ਕੋਈ ਸੋਹ ਨਹੀਂ ਲੱਗਦਾ, ਮੈਂ ਕਹਿਣਾ ਬੱਬੂ ਮਾਨ ਤੇ ਗੁਰਦਾਸ ਮਾਨ ਆ, ਠੀਕ ਆ। ਨੰਬਰ ਤਿੰਨ ਤੇ ਆ ਜਾਓ, YouTube ਮੇਰਾ ਚੈਨਲ ਬਣਿਆ ਨਹੀਂ ਕੋਈ। ਜੇ ਤੁਹਾਨੂੰ ਐ ਲੱਗੇ ਵੀ YouTube channel ਤੋਂ ਪੈਸੇ ਬਣਾਉਂਦਾ ਆ, ਤਾਂ ਹਾਂ ਰੱਬ ਕੰਨੀ ਹੱਥ ਕਰਕੇ ਬਾਬੇ ਦੀ ਸਹੁੰ ਖਾ ਕੇ ਕਹਿੰਦੇ ਆ ਵੀ ਆਪਣਾ YouTube channel ਨਹੀਂ ਬਣਿਆ। ਜਿੱਦੇ ਚੈਨਲ ਬਣ ਗਿਆ, ਜਿੱਦੇ Facebook ਪੈਸੇ ਦੇਣ, ਜਿੱਦੇ ਮੈਨੂੰ ਇਧਰੋਂ ਕਮਾਈ ਆਉਣ ਲੱਗ ਗਈ, ਉਦੇ ਮੈਂ ਕੰਮ ਛੱਡ ਦੂੰ, ਉਦੀ Facebook delete ਮਾਰ ਦੂੰ, ਸਾਰਾ ਕੁਝ ਡਿਲੀਟ ਮਾਰ ਦੂੰ, ਠੀਕ ਹੈ ਵੀਰੋ। ਜਿੱਦੇ ਵੀ ਮੈਨੂੰ ਪੈਸੇ ਆਉਣ ਲੱਗ ਗਏ, ਉਦੀ ਸਾਰਾ ਕੁਝ ਡਿਲੀਟ, Facebook ਸਭ ਕੁਝ ਡਿਲੀਟ ਮਾਰ ਦੂੰ। YouTube channel ਮੇਰਾ ਬਣਿਆ ਨਹੀਂ। ਹੁਣ ਦੁਬਾਰੇ ਫੇਰ ਕਹਿੰਦਾ, ਨਾ ਤਾਂ ਮੈਂ ਮਸ਼ਹੂਰੀ ਲਈ ਬੋਲਾਂ, ਨਾ ਮੈਨੂੰ ਇਹ ਕੰਮ 'ਚੋਂ ਪੈਸੇ ਬਣਦੇ ਆ, ਨਾ ਹੀ ਮੈਂ ਕੋਈ ਬੱਬੂ ਮਾਨ ਜਾਂ ਗੁਰਦਾਸ ਮਾਨ ਆ ਮੇਰੇ ਸੋਹ ਵੱਧ ਲੱਗਦੇ ਆ, ਨਾ ਮੈਨੂੰ ਪਬਲਿਸਿਟੀ ਦੀ ਲੋੜ ਆ, ਨਾ ਮੈਨੂੰ ਕੋਈ ਕੰਟਰੋਵਰਸੀ ਨਾਲ ਮੇਰੇ ਸੋਹ ਵੱਧ ਲੱਗਣਗੇ ਵੀ ਮੈਨੂੰ ਪੈਸਿਆਂ ਦੀ ਕਮਾਈ ਵੱਧ ਹੁੰਦੀ ਆ। ਬਸ ਇਹ ਆ ਵੀ ਮੇਰੀ ਜ਼ਮੀਰ ਜਾਗਦੀ ਆ, ਦੂਜਿਆਂ ਦੀ ਨਹੀਂ ਜਾਗਦੀ। ਜਿਹਨੇ ਕਮੈਂਟਾਂ 'ਚ ਗਾਲਾਂ ਕੱਢਣੀਆਂ, ਗਾਲਾਂ ਕੱਢ ਲਓ, ਗਾਲਾਂ ਦੇ ਵੀ ਨਹੀਂ ਆਪਾਂ ਨੂੰ ਕੋਈ, ਜਿਹਨੂੰ ਜਿਵੇਂ ਚੰਗਾ ਲੱਗਦਾ ਕਰ ਲਓ। ਜੇ ਕਿਸੇ ਨੇ ਹੋਰ ਗਾਲਾਂ ਕੱਢਣੀਆਂ ਕੱਢ ਲਓ, ਕਿਉਂਕਿ ਗਾਲਾਂ ਗੂਲਾਂ ਤਾਂ ਯਾਰ ਜਦੋਂ ਆਪਾਂ ਸੱਚ ਬੋਲਾਂਗੇ, ਇਹ ਕੁਦਰਤੀ ਗੱਲ ਆ, ਸੱਚ ਤੇ ਮਿਰਚਾਂ ਲੱਗਦੀਆਂ। ਜਦੋਂ ਮੈਂ ਸੱਚ ਬੋਲੂੰ ਤੇ ਗਾਲਾਂ ਕੱਢਣਗੇ ਲੋਕ। ਲਓ ਬਾਈ, ਹੁਣ ਮੈਂ ਤੁਹਾਨੂੰ ਸਿੱਧੀਆਂ ਗੱਲਾਂ ਕਰਦਾ ਤੁਹਾਡੇ ਨਾਲ ਵੀਰੋ। ਇੱਕ ਆ ਸ਼ਹਿਨਾਜ ਗਿੱਲ ਤੇ ਹਿਮਾਂਸ਼ੀ ਖੁਰਾਣਾ ਦੀ ਜਿਹੜੀ ਲੜਾਈ ਚੱਲ ਰਹੀ ਆ, ਇਹ ਪੰਜਾਬ ਦੇ ਪਿੰਡਾਂ ਦੀ, ਪੰਜਾਬ ਦੀ ਪੰਜਾਬੀ ਗਾਣਿਆਂ ਦੀ, ਪੰਜਾਬੀਅਤ ਦੀ ਇੱਕ ਇੱਜ਼ਤ ਆ। ਯਾਰ ਕਮਾਲ ਆ, ਕੁੜੀਆਂ ਨੈੱਟ ਤੇ ਲੜੀ ਜਾਂਦੀਆਂ, ਨੈੱਟ ਤੇ ਹਿਮਾਂਸ਼ੀ ਖੁਰਾਣਾ ਤੇ ਸ਼ਹਿਨਾਜ ਗਿੱਲ। ਵੀ ਜੇ ਤੂੰ ਲੜਨਾ ਘਰੇ ਪਰਦੇ 'ਚ ਲੜ ਲਓ, ਸਿੱਧੀਆਂ ਗੰਦੀਆਂ ਗਾਲਾਂ। ਕਮਾਲ ਆ ਯਾਰ, ਸਿੱਧੀਆਂ ਗੰਦੀਆਂ ਗਾਲਾਂ ਸੁਣ ਨਹੀਂ ਰਹੀਆਂ ਕਿਸੇ ਦੀਆਂ ਧੀਆਂ ਭੈਣਾਂ, ਨਹੀਂ ਸੁਣ ਰਹੀਆਂ, ਕੌਣ ਨਹੀਂ ਸੁਣ ਰਿਹਾ? ਕੁੜੀਆਂ ਤੇ ਕੀ ਅਸਰ ਪੈਂਦਾ ਇਹਨਾਂ ਗੱਲਾਂ ਦਾ? ਮੈਂ ਵੀ ਵਿੱਚ ਹੀ ਆ, ਮੈਂ ਗਾਉਣ ਵਾਲਾ ਗਾ, ਮੈਂ ਵੀ ਗਾਉਣ ਵਾਲਾ। ਗਾਉਣ ਵਾਲਿਆਂ ਨੂੰ ਲੋਕ ਮਾੜਾ ਕਿਉਂ ਕਹਿੰਦੇ ਹੁੰਦੇ ਆ? ਟਰੱਕ ਡਰਾਈਵਰ ਤੇ ਗਾਉਣ ਵਾਲੇ ਨੂੰ ਲੋਕ ਮਾੜਾ ਕਹਿੰਦੇ ਆ ਵੀ ਇਹਨਾਂ ਦੇ ਅਸੀਂ ਕੁੜੀ ਦਾ ਰਿਸ਼ਤਾ ਨਹੀਂ ਕਰਨਾ।
ਕਹਿੰਦੇ ਆ ਨਾ ਲੋਕ ਵੀ ਟਰੱਕ ਡਰਾਈਵਰ ਤੇ ਗਾਉਣ ਵਾਲਿਆਂ ਨੂੰ ਅਸੀਂ ਕੁੜੀ ਦਾ ਰਿਸ਼ਤਾ ਨਹੀਂ ਕਰਨਾ, ਇਹਨਾਂ ਨਾਲ ਰਿਸ਼ਤੇਦਾਰੀ ਨਹੀਂ ਰੱਖਣੀ। ਕਿਉਂ ਕਹਿੰਦੇ ਆ? ਕਿਉਂਕਿ ਗਾਉਣ ਵਾਲੇ ਆਪਾਂ ਲੰਡਰ ਬਣੇ ਪਏ ਆ। ਸਿੱਧਾ ਮੈਂ ਕਹਿਣਾ, ਵਿੱਚ ਹੀ ਮੈਂ ਆ। ਕਮਾਲ ਆ ਯਾਰ, ਕਿਵੇਂ ਉਹ ਸ਼ਹਿਨਾਜ ਗਿੱਲ ਮਾਡਲ ਆ, ਤਿੰਨ ਸਾਲ ਹੋਇਆ ਤੈਨੂੰ ਇੰਡਸਟਰੀ ਚ ਆਈ ਨੂੰ। ਕਹਿਣਾ ਤਾਂ ਮੈਂ ਚਾਹੁੰਦਾ ਨਹੀਂ, ਕੁੜੀਆਂ ਵਿਰੁੱਧ ਮੈਂ ਬੋਲ ਨਹੀਂ ਸਕਦਾ, ਕਿਉਂਕਿ ਮਾਫੀ ਚਾਹੁੰਦਾ, ਮੈਂ ਕੁੜੀਆਂ ਵਿਰੁੱਧ ਨਹੀਂ ਬੋਲ ਸਕਦਾ, ਪਰ ਯਾਰ ਕਿੰਨਾ ਚਿਰ ਹੋਇਆ ਤੈਨੂੰ ਆਈ ਨੂੰ? ਤਿੰਨ ਸਾਲ ਹੋਇਆ ਇੰਡਸਟਰੀ 'ਚ। ਸਾਰੀ ਇੰਡਸਟਰੀ ਨੂੰ ਮੈਂ ਜਾਣਦਾ, ਕੌਣ ਮਾੜਾ ਕੌਣ ਚੰਗਾ। ਸਿੱਧੀਆਂ ਗੰਦੀਆਂ ਗਾਲਾਂ ਕੱਢੀ ਜਾਂਦੀਆਂ, ਕਮਾਲ ਆ ਯਾਰ, ਗੱਲ ਆ ਕੋਈ ਇਹ ਯਾਰ? ਵਿੱਚ ਬੰਦੇ ਸਪੋਰਟ ਕਰੀ ਜਾਂਦੇ ਆ ਵੀ ਗਾਲਾਂ ਕੱਢੋ ਲਾ। ਯਾਰ ਕਿੱਧਰ ਨੂੰ ਜਾ ਰਿਹਾ ਪੰਜਾਬ? ਗੜੇ ਪਏ ਮਲੇਰਕੋਟਲੇ, ਮਾਨਕੀ ਪਿੰਡ ਗੜੇ ਪਏ, ਫਸਲਾਂ ਮਰ ਗਈਆਂ, ਉਧਰ ਕੋਈ ਧਿਆਨ ਨਹੀਂ। ਤੁਸੀਂ ਯਾਰ ਮਾਡਲਾਂ ਤੁਹਾਨੂੰ ਲੋਕ ਫੋਲੋ ਕਰਦੇ ਆ, ਤੁਸੀਂ ਗਾਉਣ ਵਾਲੇ ਲੀਡਰ ਸਾਰੇ ਹਸਾਉਣ ਵਾਲੇ, ਤੁਸੀਂ ਲੋਕਾਂ ਦੇ ਆਈਡਲੋਂ, ਤੁਹਾਨੂੰ ਲੋਕ ਫੋਲੋ ਕਰਦੇ ਆ। ਤੁਸੀਂ ਬੋਲੋ ਸਰਕਾਰਾਂ ਵਿਰੁੱਧ ਵੀ ਗੜੇ ਪਏ ਆ, ਮੁਆਵਜ਼ਾ ਦਿਓ। ਆਪਸ ਵਿੱਚ ਲੜਾਈ ਲੜ ਕੇ ਪੁੱਠੇ ਕੰਮਾਂ ਤੇ ਜ਼ੋਰ ਆ, ਮੰਡੀਰ ਨੂੰ ਹੋਰ ਪਾਸੇ ਉਲਝਾ ਰੱਖਿਆ। ਕਿਸੇ ਨੂੰ ਕੋਈ ਨੌਕਰੀ ਦਾ, ਕਿਸੇ ਨੂੰ ਚਿੱਟਾ ਪੀ ਜਾਂਦਾ ਪੰਜਾਬ, ਉਧਰ ਗੱਲ ਦਾ ਧਿਆਨ ਹੈ। ਠੀਕ ਹੈ, ਮੇਰੇ ਪੰਜ ਛੇ ਗਾਣੇ ਆਏ ਆ, ਆਪਾਂ ਤਾਂ ਕਦੇ ਨਹੀਂ। ਠੀਕ ਹੈ, ਮੈਂ ਬੋਲਦਾ ਹੂੰ, ਪਰ ਐਂ ਵੀ ਹੈ ਨਹੀਂ ਵੀ ਜਮਾ ਸ਼ਰਮ ਸੰਗ ਚੱਕਤੀ। ਹੁਣ ਗੱਲ ਉਹਨਾਂ ਦੀ ਹਿਮਾਂਸ਼ੀ ਖੁਰਾਣਾ ਤੇ ਸ਼ਹਿਨਾਜ ਗਿੱਲ ਦੀ ਆ। ਮੈਂ ਹਿਮਾਂਸ਼ੀ ਖੁਰਾਣਾ ਨਾਲ ਹਿੱਕ ਠੋਕ ਕੇ ਖੜਾ। ਕਿੰਨੀ ਵਧੀਆ ਵਧੀਆ ਘਰ ਦੀ ਕੁੜੀ ਆ, ਬੱਬੂ ਮਾਨ ਦੀ ਫੈਨ ਆ। ਜਿੰਨੇ ਵੀ ਬੱਬੂ ਮਾਨ ਦੇ ਫੈਨ ਆ ਬਾਈ, ਸਾਰੇ ਅਸੀਂ ਹਿਮਾਂਸ਼ੀ ਖੁਰਾਣਾ ਦੇ ਨਾਲ ਖੜੇ ਆ। ਜਿੰਨੇ ਵੀ ਬੱਬੂ ਮਾਨ ਦੇ ਫੈਨ ਆ, ਹਿਮਾਂਸ਼ੀ ਖੁਰਾਣਾ ਦੇ ਅਸੀਂ ਨਾਲ ਖੜੇ ਆ। ਵਧੀਆ ਘਰ ਦੀ ਕੁੜੀ ਆ ਉਹ, ਵਧੀਆ, ਬਹੁਤ ਚਿਰ ਹੋ ਗਿਆ ਉਹਨੂੰ ਇੰਡਸਟਰੀ 'ਚ ਆਏ ਨੂੰ। ਉਹਨੂੰ ਪਤਾ ਹੈਗਾ ਵੀ ਰੰਧਾਵੇ ਦੀ ਜੇਬ 'ਚ ਰੁਪਈਆ ਨਹੀਂ। ਮੈਂ ਉਹਨੂੰ ਇੱਕ ਦੋ ਵਾਰੀ ਕਿਹਾ ਵੀ ਮੇਰੇ ਗਾਣੇ 'ਚ ਮਾਡਲਿੰਗ, ਉਹ ਬੁਕਿੰਗ ਹੁੰਦੀ ਆ ਉਹਦੀ ਸਾਲ ਸਾਲ ਲਈ ਛੇ ਸੱਤ ਲੱਖ ਲੈਂਦੀ ਹੋਊ ਮੈਨੂੰ ਲੱਗਦਾ ਇਸ ਟਾਈਮ। ਉਹ ਗਾਣਿਆਂ ਦਾ ਵੀ ਲੈ ਰਹੀ ਆ ਉਹ ਲੱਖ ਲੱਖ ਦੋ ਦੋ ਲੱਖ ਮਾਡਲਿੰਗ ਦਾ। ਉਹਨੂੰ ਮੈਂ ਇੱਕ ਵਾਰੀ ਫੋਨ ਕੀਤਾ ਹਿਮਾਂਸ਼ੀ ਖੁਰਾਣਾ ਨੂੰ, ਉਹਦਾ ਮੈਂ ਸਪੋਰਟਰ ਆ, ਬੱਬੂ ਮਾਨ ਦੀ ਫੈਨ ਆ, ਸਾਰੇ ਅਸੀਂ ਫੈਨ ਆ। ਉਹਨੂੰ ਮੈਂ ਕਿਹਾ ਵੀ ਤੂੰ ਮੇਰੇ ਗਾਣੇ 'ਚ ਮਾਡਲਿੰਗ ਕਰੇਂਗੀ? ਕਹਿੰਦੀ ਹਾਂ ਕਰੂੰ, ਜੇ ਤੇਰੀ ਰੋਟੀ ਬਣਦੀ ਆ, ਤੇਰਾ ਗਾਣਾ ਚੱਲਦਾ, ਮੈਂ ਮਾਡਲਿੰਗ ਫ੍ਰੀ ਕਰੂੰ। ਕਮਾਲ ਆ ਯਾਰ, ਤਿੰਨ ਸਾਲ ਹੋਏ ਉਹਨੂੰ ਸ਼ਹਿਨਾਜ ਗਿੱਲ ਨੂੰ, ਸਿੱਧੀਆਂ ਗੰਦੀਆਂ ਗਾਲਾਂ, ਤੇਰੀ ਉਹਦੇ ਨਾਲ ਆ, ਤੇਰੀ ਉਹਦੇ ਨਾਲ ਆ। ਪਰਦੇ ਪਿੱਛੇ ਕੰਮ ਕਰ ਲੋ, ਪਰਦਾ ਵੀ ਕੋਈ ਚੀਜ਼ ਆ। ਸਿੱਧੀਆਂ ਗੱਲਾਂ, ਤੂੰ ਉਹਦੇ ਨਾਲ ਮਾੜੀ ਆ, ਤੂੰ ਉਹਦੇ ਨਾਲ ਮਾੜੀ ਆ, ਵਿੱਚ ਹੀ ਐਲੀ ਮੰਗਟ ਦਾ ਨਾਂ ਚੱਲੀ ਜਾਂਦਾ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਕਹਿੰਦੇ ਮੈਂ ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ। ਜਿੱਥੇ ਮਰਜੀ ਦੁਨੀਆ ਤੇ ਲੜਾਈ ਹੋਵੇ, ਇਹ ਵਿੱਚ ਹੋਊ ਐਲੀ ਮੰਗਟ। ਪਤਾ ਨਹੀਂ ਕਿਹੋ ਜਿਹਾ ਬੰਦਾ। ਇਹਨਾਂ ਦੀ ਹਿਮਾਂਸ਼ੀ ਖੁਰਾਣਾ ਤੇ ਸ਼ਹਿਨਾਜ ਗਿੱਲ ਦੀ ਲੜਾਈ ਆ, ਵਿੱਚ ਹੀ ਇਹਦਾ ਨਾਂ ਗਾ। ਇਹ ਤੋਂ ਪਤੰਦਰ ਤੋਂ ਕੰਮ ਚੱਜ ਦਾ ਨਹੀਂ ਹੋਇਆ, ਇਹ ਵਿੱਚ ਹੀ ਹੋਊਗਾ। ਮੈਂ ਕੁੜੀਆਂ ਦੀ ਲੜਾਈ ਚ ਆਉਣਾ ਤਾਂ ਚਾਹੁੰਦਾ ਨਹੀਂ, ਮੈਂ ਮਾੜਾਂਗਾ, ਆਪਾਂ ਕੁੜੀਆਂ ਦੀਆਂ ਗੱਲਾਂ 'ਚ ਬੋਲ ਨਹੀਂ ਸਕਦੇ, ਪਰ ਮੇਰੀ ਜ਼ਮੀਰ ਜਾਗਦੀ ਯਾਰ, ਮੈਂ ਬੋਲੂੰਗਾ ਯਾਰ। ਸ਼ਹਿਨਾਜ ਗਾਂਧੀ ਪਾਈ ਜਾਂਦੇ ਲੈ ਸ਼ਹਿਨਾਜ ਗਿੱਲ, ਕਮਾਲ ਆ ਯਾਰ। ਪਿੰਡਾਂ 'ਚ ਕੁੜੀਆਂ ਧੀਆਂ ਭੈਣਾਂ ਹੈ ਨਹੀਂ, ਉਹਨਾਂ ਤੇ ਕੀ ਅਸਰ ਪਊਗਾ?
ਹੁਣ ਮੈਂ ਦੁਬਾਰੇ ਫੇਰ ਕਹਿੰਦਾ ਵੀ ਮਸ਼ਹੂਰ ਹੋਣ ਲਈ ਤਾਂ ਬੋਲਦੇ ਨਹੀਂ, ਮਸ਼ਹੂਰ ਤਾਂ ਆਲ ਵਰਲਡ 'ਚ ਪਹਿਲਾਂ ਹੀ ਤੁਸੀਂ ਮੈਨੂੰ ਜਾਣਦੇ ਹੋ। ਪੈਸੇ ਲਈ ਮੈਂ ਨਹੀਂ ਬੋਲਦਾ, ਮੇਰੇ ਕੋਈ ਸੋਹ ਲੱਗ ਜਾਣਗੇ। ਗਾਉਣਾ ਮੈਂ ਸ਼ੌਂਕ ਨੂੰ ਆ, ਕੋਈ YouTube channel ਨਹੀਂ ਬਾਬੇ ਦੀ ਸਹੁੰ ਲੱਗੇ ਆਪਾਂ ਨੂੰ। ਮੇਰੀ ਜ਼ਮੀਰ ਜਾਗਦੀ ਆ, ਤੁਹਾਡੀ ਨਹੀਂ ਜਾਗਦੀ, ਮੈਂ ਬੋਲੂੰਗਾ। ਐਲੀ ਮੰਗਟ ਦਾ ਵਿੱਚ ਹੀ ਉਹਨੂੰ ਐਲੀ ਮੰਗਟ ਦਾ ਵਿੱਚ ਹੀ ਨਾ ਆਈ ਜਾਂਦਾ ਵੀ ਪਤਾ ਨਹੀਂ ਸ਼ਹਿਨਾਜ ਗਿੱਲ ਨਾਲ ਰਹਿੰਦਾ, ਪਤਾ ਨਹੀਂ ਕੀ ਕਰਦਾ। ਮੈਂ ਹਿਮਾਂਸ਼ੀ ਖੁਰਾਣਾ ਨਾਲ ਯਾਰ ਹਿੱਕ ਠੋਕ ਕੇ ਖੜਾ। ਬਹੁਤ ਵਧੀਆ ਕੁੜੀ ਆ, ਵਧੀਆ ਘਰ ਦੀ ਆ, ਬੋਲਣ ਦੀ ਵੀ ਅਕਲ ਆ। ਜਸ ਭੁੱਲਰ ਕੀ ਹਾਲ ਆ ਵੀਰ? ਜਸ ਭੁੱਲਰ ਆਪਣਾ ਯਾਰ ਕੈਨੇਡਾ ਦੇਖੀ ਜਾਂਦਾ, ਟਰੱਕਾਂ ਵਾਲਾ ਮੁੰਡਾ, ਕੀ ਹਾਲ ਆ ਵੀਰ? ਤੇ ਗੱਲ ਇਹ ਆ ਵੀਰ, ਐਲੀ ਜਿੱਥੇ ਮਰਜ਼ੀ ਲੜਾਈ ਹੋ ਜਾ ਦੁਨੀਆ ਦੀ ਵਿੱਚ ਹੋਊਗਾ। ਉਹ ਵੀ ਤੂੰ ਪਤੰਦਰਾ ਕਰ ਲੈ ਕੋਈ ਡੱਕਾ ਕੰਮ ਦਾ ਹਰੇਕ ਲੜਾਈ 'ਚ। ਸ਼ਹਿਨਾਜ ਗਿੱਲ ਨੂੰ ਤਾਂ ਬੋਲਣ ਦੀ ਨਹੀਂ ਅਕਲ, ਸਿੱਧੀਆਂ ਮਾਵਾਂ ਧੀਆਂ ਭੈਣਾਂ ਕਿਵੇਂ ਗੱਲਾਂ ਕਰੀ ਜਾਂਦੀ ਐ। ਲੈ ਵੀ ਯਾਰ ਕਮਾਲ ਆ, ਇਹਨੂੰ ਤੁਹਾਨੂੰ ਕੋਈ ਸੁਣ ਰਿਹਾ? ਤੁਸੀਂ ਆਈਡਲ ਹੋ ਲੋਕਾਂ ਦੇ, ਤੁਸੀਂ ਮਸ਼ਹੂਰ ਹੋ। ਗਾਉਣ ਵਾਲਿਆਂ ਨੂੰ ਤਾਂ ਹੀ ਕਹਿੰਦੇ ਆ ਗੰਦ, ਵਿੱਚ ਹੀ ਮੈਂ ਆ, ਮੈਂ ਵੀ ਗਾਉਣ ਵਾਲੀ ਆ। ਆਪਾਂ ਨੂੰ ਗੰਦ ਤਾਂ ਹੀ ਕਹਿੰਦੇ ਆ ਟਰੱਕ ਡਰਾਈਵਰਾਂ ਨੂੰ ਕਿਉਂ ਮਾੜੇ ਹੁੰਨੇ ਆਪਾਂ? ਮਾੜੇ ਕਿਉਂ ਕਹਿ ਰਹੇ ਆ? ਕੋਈ ਤਾਂ ਗੱਲ ਹੋਊਗੀ। ਟਰੱਕ ਡਰਾਈਵਰ ਵੀ ਬਦਲ ਗਏ ਪਰ ਤੁਸੀਂ ਨਹੀਂ ਬਦਲੇ। ਸੋਨੂੰ ਉਵੇਂ ਹੀ ਕਹਿੰਦੇ ਆ ਕੰਜਰ ਕਿੱਤੇ ਵਾਲੇ, ਵਿੱਚ ਹੀ ਮੈਨੂੰ ਕਹਿੰਦੇ ਆ ਗਾਉਣ ਵਾਲਿਆਂ ਨੂੰ ਵੀ ਜੇ ਤੁਸੀਂ ਲੜਾਈ ਲੜਨੀ ਆ ਕਮਰੇ 'ਚ ਬਹਿ ਕੇ ਲੜ ਲਓ, ਲੋਕਾਂ ਨੂੰ ਤੁਸੀਂ ਦਿਖਾ ਰਹੇ ਹੋ, ਉੱਥੇ ਬੋਲੋ ਨਾ ਜਿੱਥੇ ਕਿਸਾਨਾਂ ਦੀਆਂ ਕਣਕਾਂ ਮਰ ਗਈਆਂ, ਗੜੇ ਪੈ ਗਏ, ਬੋਲੋ ਨਾ ਉੱਥੇ। ਇਹ ਦੋਨੇ ਮਸ਼ਹੂਰ ਆ ਮੰਨ ਲਾ ਸ਼ਹਿਨਾਜ ਗਿੱਲ ਤੇ ਹਿਮਾਂਸ਼ੀ ਖੁਰਾਣਾ, ਬੋਲੋ ਉੱਥੇ ਕਿਸਾਨਾਂ ਦੀਆਂ ਕਣਕਾਂ ਮਰ ਗਈਆਂ, ਪੁੱਠੇ ਕੰਮਾਂ ਤੇ। ਇਹ ਵਿੱਚ ਐਲੀ ਮੰਗਟ ਦਾ ਯਾਰ ਦੁਨੀਆ ਦੀ ਹਰੇਕ ਲੜਾਈ 'ਚ ਹੋਊਗਾ, ਪਤਾ ਨਹੀਂ ਕੀ ਖਾਂਦਾਗਾ। ਬਾਈ ਆਕਾਸ਼ ਸੀਪਾ, ਆਕਾਸ਼ ਤੇ ਸੀਪਾ ਬਾਈ ਕੀ ਹਾਲ ਆ ਕੈਨੇਡਾ ਤੋਂ ਬਾਈ, ਕੀ ਹਾਲ ਆ? ਹਾਂ ਐਲੀ ਮੰਗਟ ਦਾ ਸਰੀ ਪਿਆ। ਮੈਂ ਹਿੱਕ ਠੋਕ ਕੇ ਹਿਮਾਂਸ਼ੀ ਖੁਰਾਣਾ ਨਾਲ ਖੜਾ ਯਾਰ। ਹਿਮਾਂਸ਼ੀ ਖੁਰਾਣਾ ਵਧੀਆ ਘਰ ਦੀ ਕੁੜੀ ਆ, ਹਿਮਾਂਸ਼ੀ ਖੁਰਾਣਾ ਲੈਬ ਹੋਈ ਕਿੰਨਾ ਵਧੀਆ ਬੋਲੀ, ਉਧਰ ਸ਼ਹਿਨਾਜ ਗਿੱਲ ਦੇਖ ਲਾ। ਮੈਂ ਹਿਮਾਂਸ਼ੀ ਖੁਰਾਣਾ ਦੇ ਨਾਲ ਖੜਾ। ਹਿਮਾਂਸ਼ੀ ਸ਼ਹਿਨਾਜ ਗਿੱਲ ਤਾਂ ਉਹੀ ਗੰਦ ਵੱਢੀ ਜਾਂਦੀ ਵੀ ਸੁਣਨੀ ਨਹੀਂ ਕਹਾ ਕਿਸੇ ਨੇ ਤੇਰੀ ਵੀਡੀਓ, ਵੀ ਤੈਨੂੰ ਕੱਲੇ ਤੇਰੇ ਘਰ ਦੀ ਜਾਣਦੇ ਆ, ਵੀ ਤੇਰੇ ਮਾਂ ਪਿਓ ਤੇ ਅਸਰ, ਘਰਦਿਆਂ ਤੇ ਕੀ ਅਸਰ ਪਊ, ਵੀ ਤੈਨੂੰ ਸਾਰਾ ਪੰਜਾਬ ਸੁਣਦਾ, ਵੀ ਤੂੰ ਗੰਦ ਵੱਢ ਰੱਖਿਆ। ਫੇਰ ਮੈਨੂੰ ਕਹਿੰਦਾ ਰੰਧਾਵਾ ਬੋਲਦਾ ਹਰੇਕ ਮੁੱਦੇ 'ਚ ਆਉਂਦਾ, ਮੇਰਾ ਜੀ ਨਹੀਂ ਕਰਦਾ, ਮੇਰੀ ਬਾਤ ਜ਼ਮੀਰ ਜਾਗਦੀ ਆ, ਮੈਨੂੰ ਆਉਣਾ ਪੈਂਦਾ। ਯਾਰ ਗੱਲ ਲੈ ਜੇ, ਜਿੰਨਾ ਚਿਰ ਸਹੀ ਗੱਲਾਂ ਤੇ ਬੋਲੂੰਗਾ, ਮੈਨੂੰ ਤੁਸੀਂ ਕੋਈ ਮੈਨੂੰ ਕਿਤੋਂ ਰੁਪਈਆ ਨਹੀਂ ਬਣਦਾ, ਕਿਤੇ ਮੈਨੂੰ ਕੋਈ ਮਸ਼ਹੂਰੀ ਦੀ ਲੋੜ ਨਹੀਂ। ਮਸ਼ਹੂਰ ਤੁਸੀਂ ਕਰਤਾ, YouTube ਤੇ ਚੈਨਲ ਬਣਾਇਆ ਨਹੀਂ, ਬਾਬੇ ਦੀ ਸਹੁੰ ਲੱਗੇ। ਪੈਸੇ ਮੈਨੂੰ ਕੋਈ ਮੈਂ ਸੋਹ ਨਹੀਂ ਲਾਉਂਦਾ, ਜਾਂ ਮੈਨੂੰ ਕੰਟਰੋਵਰਸੀ ਕਰਕੇ ਲੜਾਈ ਨਾਲ ਪੈਸੇ ਮਿਲਦੇ ਆ, ਇਹ ਕੋਈ ਹਿੱਕ ਕੱਢ ਕੇ ਕਹਿ ਦੇ। ਮੈਂ ਤਾਂ ਬੋਲੂੰਗਾ, ਮੇਰੀ ਜ਼ਮੀਰ ਜਾਗਦੀ ਆ ਜਿੰਨਾ ਚਿਰ ਮੇਰੇ ਸਾਂਗ ਇਹ ਘੰਡੀ 'ਚ ਇੱਥੇ, ਜਿੰਨਾ ਚਿਰ ਮੈਂ ਮਰਦਾ ਨਹੀਂ। ਕਹਿੰਦੇ ਹੁੰਦੇ ਆ ਨਾ ਜੱਟ ਦਾ ਪੁੱਤ ਦਾ ਜਿੰਨਾ ਚਿਰ ਗਲ ਨਹੀਂ ਵੱਢਿਆ ਜਾਂਦਾ ਓਨਾ ਚਿਰ ਕੋਈ ਹੱਲ ਹੀ ਨਹੀਂ। ਮੈਂ ਤਾਂ ਬੋਲੂੰਗਾ, ਜਿਹਨੇ ਲੜਨਾ ਵੱਢਣਾ ਜਿਵੇਂ ਦੇਖਣਾ ਗਾਲਾਂ ਕੱਢਣੀਆਂ ਕੱਢ ਦਿਓ। ਹਿਮਾਂਸ਼ੀ ਖੁਰਾਣਾ ਦੇ ਨਾਲ ਖੜਾ, ਫੁੱਲ ਸਪੋਰਟ ਆ, ਠੀਕ ਆ।
ਨਾਲ ਖੜਾ ਉਹਦੇ। ਹਿਮਾਂਸ਼ੀ ਖੁਰਾਣਾ ਬੱਬੂ ਮਾਨ ਦੀ ਫੈਨ ਆ, ਅਸੀਂ ਵੀ ਬੱਬੂ ਮਾਨ ਦੇ ਫੈਨ ਆ। ਵਧੀਆ ਕਰਦੀ ਕੁੜੀ ਆ, ਵਧੀਆ ਬੋਲਦੀ ਆ, ਵਧੀਆ ਮਾਡਲਿੰਗ ਕਰਦੀ ਆ, ਮੈਂ ਨਾਲ ਖੜਾ। ਹੁਣ ਇਹ ਨਾ ਕਹਿ ਦਿਓ ਵੀ ਰੰਧਾਵੇ ਦੇ ਗਾਣੇ 'ਚ ਮਾਡਲਿੰਗ ਫ੍ਰੀ ਕਰਦੀ ਸੀ ਹਿਮਾਂਸ਼ੀ ਖੁਰਾਣਾ ਤਾਂ ਰੰਧਾਵਾ ਉਹਦੇ ਨਾਲ ਖੜ ਗਿਆ। ਇਹ ਗੱਲ ਮਨ ਚੋਂ ਕੱਢ ਦਿਓ, ਮੈਂ ਊਂ ਖੜਾਂਗਾ, ਠੀਕ ਆ। ਐਲੀਮੈਂਟ ਤਾਂ ਹਰੇਕ ਦੀ ਲੜਾਈ ਚੂਰ ਨੂੰ ਛੱਡੋ ਯਾਰ, ਉਹਨਾਂ ਦਾ ਪੱਠੇ ਬਾਤ ਆ ਯਾਰ ਸਾਰੇ ਕਾਹੇ ਦਾ, ਉਹਨਾਂ ਦਾ ਗੰਦ ਪਾਤਾ, ਉਹਦੀ ਗੱਲ ਨਾ ਕਰੋ ਯਾਰ, ਬਲੱਡ ਵਧਾ ਦਿੰਦੇ ਹੋ, ਠੀਕ ਆ। ਗੱਲ ਹਿਮਾਂਸ਼ੀ ਖੁਰਾਣਾ ਦੀ ਆ ਵੀ ਮੇਰੇ ਗਾਣੇ 'ਚ ਫ੍ਰੀ ਮਾਡਲਿੰਗ ਕਰਦੀ ਆ, ਜਿਵੇਂ ਮਰਜ਼ੀ ਕਰਦੀ ਕਰਨ ਨੂੰ ਤਿਆਰ ਸੀ, ਮੈਂ ਉਹਦੇ ਨਾਲ ਖੜਾ ਹਿੱਕ ਠੋਕ ਕੇ। ਹਿਮਾਂਸ਼ੀ ਖੁਰਾਣਾ ਵਧੀਆ ਕਰਦੀ ਆ, ਬੋਲਣ ਦੀ ਅਕਲ ਆ। ਜੇ ਲੜਾਈ ਹੋਈ ਸੀ, ਲਾਈਵ ਹੋਈਆਂ ਸੀ ਦੋਨੇ ਜਾਣੀਆਂ, ਹਿਸਾਬ ਨਾਲ ਬੋਲ ਪੈਂਦੀਆਂ ਵੀ ਤੁਹਾਨੂੰ ਕੋਈ ਸੁਣਦਾ ਨਹੀਂ, ਤੁਹਾਨੂੰ ਸਾਰਾ ਪੰਜਾਬ ਫੋਲੋ ਕਰਦਾ। ਹੁਣ ਤੁਸੀਂ ਕਹੋਗੇ ਮੈਂ ਆਪ ਗਾਉਣ ਵਾਲਾ, ਮੈਂ ਪਰ ਐਂ ਗੰਦ ਨਹੀਂ ਵੱਢ ਰਿਹਾ ਵੀ ਮੈਂ ਇਹ ਨਹੀਂ ਦੇਖ ਰਿਹਾ, ਮੈਨੂੰ ਸਾਰੇ ਪੰਜਾਬ ਦੀਆਂ ਧੀਆਂ ਭੈਣਾਂ ਆਪਦੀਆਂ ਧੀਆਂ ਭੈਣਾਂ ਲੱਗਦੀਆਂ, ਠੀਕ ਆ। ਬਲੱਡ ਦਾ ਯਾਰ ਵਧੂਗੀ ਐਲੀ ਇਹਦੇ ਤਾਂ। ਜੇ ਹੁਣ ਤੁਹਾਨੂੰ ਐਂ ਲੱਗਦਾ ਜ਼ਮੀਰ ਬਾਈ, ਮੇਰੀ ਗੱਲ ਸੁਣ ਲਓ, ਫੁੱਲ ਜਾਗਦੀ ਆ ਫੁੱਲ, ਮੈਂ ਬੋਲੂੰਗਾ ਗੱਲ ਹੈ ਜੀ, ਠੀਕ ਆ। ਕਮਾਲ ਆ ਯਾਰ, ਗੰਦ ਵੱਢ ਰੱਖਿਆ ਯਾਰ, ਕੋਈ ਸਮਾਜ ਤਾਂ ਦੇਖੋ, ਕਿਸਾਨ ਮਰ ਰਹੇ ਆ, ਮੁੰਡੇ ਬਾਹਰ ਜਾ ਰਹੇ ਆ, ਪਾਣੀ ਡੂੰਘੇ ਹੋ ਗਏ, ਉਧਰ ਗੱਲਾਂ ਤੇ ਬੋਲਦੇ ਤੁਸੀਂ ਯਾਰ। ਪੰਜਾਬ ਦੇ ਪੰਜਾਬ ਤੁਹਾਨੂੰ ਫੋਲੋ ਕਰਦਾ, ਜਿਹੜੀ ਗੱਲ ਤੁਸੀਂ ਕਹੋਗੇ ਪੰਜਾਬ ਉਹੀ ਕਰੂ। ਮਹਿੰਗੇ ਬੂਟ ਪਾ ਲਓ, ਪੰਜਾਬ ਮਹਿੰਗੇ ਬੂਟ ਪਾਊ, ਮਹਿੰਗੇ ਲੀੜੇ ਪਾ ਲਓ, ਪੰਜਾਬ ਦੀਆਂ ਨਵੀਂ ਮੁੰਡੇ ਕੁੜੀਆਂ ਮਹਿੰਗੇ ਉਵੇਂ ਕਰਨਗੀਆਂ। ਆਸ ਕੀ ਕਰ ਲਓ, ਪੰਜਾਬ ਦੀਆਂ ਮੁੰਡੇ ਕੁੜੀਆਂ ਤੁਹਾਡੇ ਪਿੱਛੇ ਲੱਗ ਕੇ ਆਸ ਕੀ ਕਰਨਗੇ। ਤੁਸੀਂ ਆਈਡਲ ਹੋ, ਤੁਸੀਂ ਜੋ ਬੋਲੋਗੇ ਉਹੀ ਕੁਛ ਹੋਊਗਾ। ਹੁਣ ਤੁਸੀਂ ਕਹੋਗੇ ਅਸਰ ਨਹੀਂ, ਅਸਰ ਪੈਂਦਾ ਯਾਰ, ਪੂਰਾ ਪੈਂਦਾ। ਹੁਣ ਤੁਹਾਡੀ ਲੜਾਈ 'ਚ ਤੁਸੀਂ ਗੰਦ ਵੱਢੀ ਜਾਂਦੇ ਹੋ, ਗਾਲਾਂ ਮਾਵਾਂ ਭੈਣਾਂ ਦੀਆਂ, ਤੇ ਸਾਰੇ ਐਂ ਦੇਣਗੇ ਵੀ ਉਹਨਾਂ ਲੋਕ ਕਹਿਣਗੇ ਯਾਰ ਉਹਨਾਂ ਦਾ ਕੀ ਕਰਤਾ, ਉਹ ਫੇਸਬੁੱਕ ਤੇ ਗੰਦ ਵੱਢਦੇ ਆ, ਅਸੀਂ ਵੀ ਵੱਢੋ। ਸਹੀ ਗੱਲ ਬਈ, ਬੱਬੂ ਬੱਬੂ ਮਾਨ ਦਾ ਜਿਹੜਾ ਫੈਨ ਆਪਾਂ ਉਹਦੇ ਨਾਲ ਖੜੇ ਆ, ਹਿਮਾਂਸ਼ੀ ਖੁਰਾਣਾ ਜੇ ਬੱਬੂ ਮਾਨ ਦੀ ਫੈਨ ਆਪਾਂ ਖੜੇ ਆ ਨਾਲ, ਠੀਕ ਆ। ਕੋਈ ਕਿਸਾਨਾਂ ਤੇ ਬੋਲ ਪੋ, ਬੇਰੁਜ਼ਗਾਰੀ ਤੇ ਬੋਲ ਪੋ, ਲੜਾਈ ਲੜਾਈ ਲੜਨੀਆਂ ਤੇ ਕਮਰੇ 'ਚ ਲੜ ਪੋ, ਕਮਾਲ ਆ ਯਾਰ। ਮੈਂ ਦੁਬਾਰੇ ਕਹਿਣਾ ਵੀ ਮਸ਼ਹੂਰ ਤੁਸੀਂ ਕਰਤਾ, ਪੈਸੇ ਪੈਸਿਆਂ ਦੀ ਆਪਾਂ ਨੂੰ ਲੋੜ ਨਹੀਂ। ਨਾ ਮੈਂ ਮਸ਼ਹੂਰ ਹੋਣ ਲਈ ਬੋਲਦਾ, ਨਾ ਮੈਂ ਪਬਲਿਸਿਟੀ ਲਈ ਬੋਲਦਾ, ਮੇਰੇ ਕਿਹੜਾ ਸੋਹ ਲੱਗਣੇ ਆ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਗਰਦ ਉਠਾ ਦਿਓ, ਹਿਮਾਂਸ਼ੀ ਖੁਰਾਣਾ ਦੇ ਘਰੇ ਪਹੁੰਚਾ ਦਿਓ, ਹਿਮਾਂਸ਼ੀ ਖੁਰਾਣਾ ਨੂੰ ਕਹਿ ਦਿਓ ਵੀ ਰੰਧਾਵਾ ਤੇਰੀ ਸਪੋਰਟ 'ਚ ਆ। ਇਹ ਵੀਡੀਓ ਇਹ ਵੀਡੀਓ ਠੋਕ ਕੇ ਹਿਮਾਂਸ਼ੀ ਖੁਰਾਣਾ ਦੇ ਘਰੇ ਪਹੁੰਚਾ ਦਿਓ। ਅੱਧੀ ਰਾਤ ਫੋਨ ਕਰੂਗੀ ਹਿਮਾਂਸ਼ੀ ਖੁਰਾਣਾ ਦੇ ਨਾਲ ਆ। ਹਿਮਾਂਸ਼ੀ ਖੁਰਾਣਾ ਨੂੰ ਤਿੰਨ ਚਾਰ ਮਿਲਿਆ, ਬਹੁਤ ਵਧੀਆ, ਤਿੰਨ ਚਾਰ ਵਾਰੀ ਮਿਲਿਆਗਾ, ਬਹੁਤ ਵਧੀਆ ਕੁੜੀ ਆ ਯਾਰ, ਬਹੁਤ ਵਧੀਆ ਬੋਲਣ ਦਾ ਢੰਗ ਆ, ਆਪਣੇ ਨਾਲ ਹਰ ਟਾਈਮ ਖੜੀ ਆ, ਮੇਰੇ ਤਾਂ ਗਾਣੇ 'ਚ ਵੀ ਆਉਣ ਨੂੰ ਤਿਆਰ ਸੀ। ਬਹੁਤ ਚਿਰਾਂ ਦੀ ਰਿਲੇਸ਼ਨ ਆਪਣੇ ਉਹਦੇ ਨਾਲ, ਬਹੁਤ ਵਧੀਆ ਕੁੜੀ ਆ, ਬੋਲਣ ਦਾ ਸਾਰਾ ਪਤਾ, ਆਪਾਂ ਉਹਦੇ ਨਾਲ ਖੜੇ ਆ।
ਬਾਈ ਕਹਿੰਦਾ ਮੈਗਜ਼ੀਨ Song ਦੀ ਪਾਰਟੀ, ਮੈਗਜ਼ੀਨ Song ਦੀ ਪਾਰਟੀ ਕਰ ਦਿਆਂਗੇ, ਕੋਈ ਚੱਕਰ ਨਹੀਂ ਵੀਰ। ਉਹ ਚੇਲੇ ਚੂਲੇ ਬੱਲਿਆ ਮੜੀਰ ਰੱਖਦੀ, ਯਾਰ ਜੱਟ ਨੇ ਬਣਾਏ ਮੈਗਜ਼ੀਨਾਂ ਵਰਗੇ। ਹੁਣ ਇਹ ਨਾ ਕਹਿ ਦੋ ਵੀ ਬੂਥਾ ਚੱਕ ਕੇ ਰੰਧਾਵਾ ਹਰੇਕ ਵਿਸ਼ੇ ਤੇ ਬੋਲਦਾ। ਬੋਲੂੰਗਾ ਜਿੰਨਾ ਚਿਰ ਜ਼ਮੀਰ ਜਾਗਦੀ ਆ। ਜਿੱਦੇ ਮਰ ਗਲ ਗਏ ਇੱਥੋਂ ਦੁਨੀਆ ਤੁਰ ਗਏ, ਉਹਦੇ ਕੀ ਕਹਿਣਾ। ਪਰ ਇਹ ਨਹੀਂ, ਦੁਨੀਆ ਆਉਂਦੀ ਆ ਤੁਰ ਜਾਂਦੀ ਆ, ਇੱਥੋਂ ਮਰ ਜਾਂਦੀ ਆ, ਆਪਣਾ ਉਹ ਕੰਮ ਨਹੀਂਗਾ। ਜੇ ਆਏ ਆ ਤਾਂ ਕੁਛ ਕਰਕੇ ਜਾਣਾਗਾ, ਜੇ ਆਏ ਆ ਦੁਨੀਆ ਤੇ ਤਾਂ ਕੁਛ ਕਰਕੇ ਜਾਣਾਗਾ, ਠੀਕ ਹੈ। ਹੋਰ ਦੱਸੋ ਬਾਰੀ, ਬਾਰਡਰ ਤੇ ਚਲੇ ਜਾਣ। ਹਾਂ, ਤਿੰਨ ਸੌ ਤਿੰਨ ਸੌ ਫਾਰਮ ਵਾਲੇ ਨੇ ਐਲੀ ਦੀ ਚਕਾਈ ਸੀ ਪੂਸ। ਬਾਈ ਮੈਂ ਹਿਮਾਂਸ਼ੀ ਖੁਰਾਣਾ ਦੁਬਾਰੇ ਫੇਰ ਕਹਿਣਾ, ਮਸ਼ਹੂਰੀ ਲਈ ਨਹੀਂ ਬੋਲਦਾ, ਪੈਸਿਆਂ ਲਈ ਨਹੀਂ ਬੋਲਦਾ, ਜ਼ਮੀਰ ਜਾਗਦੀ ਆ ਬੋਲੂੰਗਾ। ਤੁਸੀਂ ਕਹੋਗੇ ਰੰਧਾਵਾ ਰੋਜ਼ ਲਾਈਵ ਹੁੰਦਾ, ਮੈਂ ਇੱਥੋਂ ਜਰਿਆ ਨਹੀਂ ਜਾਂਦਾ, ਮੇਰਾ ਰੋਣ ਨਿਕਲ ਆਉਂਦਾ ਹੈਗਾ। ਕਿੰਨਾ ਗਲਤ ਗੰਦ ਵੱਢ ਰਹੀ ਆ ਯਾਰ ਉਹ ਸ਼ਹਿਨਾਜ ਗਿੱਲ ਉਹਨੂੰ ਹਿਮਾਂਸ਼ੀ ਖੁਰਾਣਾ ਨੂੰ। ਤੂੰ ਤਿੰਨ ਸਾਲਾਂ ਚੋਂ ਇੰਡਸਟਰੀ 'ਚ ਆ, ਮੈਂ ਕਿੱਦਾਂ ਦਾ ਇੰਡਸਟਰੀ ਨੂੰ ਜਾਣਦਾ, ਇੰਡਸਟਰੀ 'ਚ ਰਹਿਣਾਗਾ। ਉਹ ਕਿੰਨਾ ਵਧੀਆ ਕੰਮ ਕਰ ਰਹੀ ਹੈ, ਵਧੀਆ ਕਰਦੀ ਕੁੜੀ ਆ ਯਾਰ। ਹਿਮਾਂਸ਼ੀ ਖੁਰਾਣਾ ਕੀ ਕਹਿੰਦੀ ਆ ਕਿਸੇ ਨੂੰ? ਕਮਾਲ ਆ ਯਾਰ। ਜਸਪ੍ਰੀਤ ਭੁੱਲਰ ਕੈਲੀਫੋਰਨੀਆ ਟਰੱਕਾਂ ਵਾਲਾ ਯਾਰ ਆ ਗਿਆ ਆਪਣਾ। ਤੇ ਮੈਂ ਕਿਸੇ ਤੋਂ ਬੜੇਵੇਂ ਨਹੀਂ ਲੈਣੇ, ਪਰ ਹਿਮਾਂਸ਼ੀ ਬੱਬੂ ਮਾਨ ਦੀ ਫੈਨ ਆ ਤਾਂ ਆਪਾਂ ਵੀ ਫੈਨ, ਆਪਾਂ ਉਹਦੇ ਨਾਲ ਖੜੇ ਆ। ਰਾਤ ਨੂੰ ਬਾਰਾਂ ਵਜੇ ਫੋਨ ਮਾਰਦੇ, ਹਿਮਾਂਸ਼ੀ ਖੁਰਾਣਾ ਦੇ ਨਾਲ ਜਦੋਂ ਮਰਜ਼ੀ ਸੱਦੇ। ਜਸਪ੍ਰੀਤ ਭੁੱਲਰ ਕਹਿੰਦਾ ਸੌਰੀ ਲੇਟ ਹੋ ਗਿਆ ਜਗਨ, ਕੋਈ ਗੱਲ ਨਹੀਂ ਬਾਈ, ਧੰਨਵਾਦ। ਜਸਪ੍ਰੀਤ ਭੁੱਲਰ ਕੀ ਹਾਲ ਆ ਬਾਈ? ਕੈਲੀਫੋਰਨੀਆ ਟਰੱਕ ਵਾਲਾ ਅਮਰੀਕਾ ਤੋਂ, ਜਸ ਭੁੱਲਰ ਸਾਡਾ ਯਾਰ ਕੈਨੇਡਾ ਤੋਂ, ਸਾਰੇ ਯਾਰੋਂ ਸਾਰੇ ਭਰਾਂਗੇ। ਤੇ ਬਸ ਇੰਨੀਆਂ ਕਿ ਗੱਲਾਂ ਕਰਨੀਆਂ ਸੀ, ਵੀਡੀਓ ਸ਼ੇਅਰ ਕਰਕੇ ਹਿਮਾਂਸ਼ੀ ਖੁਰਾਣਾ ਕੋਲੇ ਪਹੁੰਚਦੀ ਕਰਦੇ, ਉਹਨੂੰ ਕਹ ਡਰੇ ਨਾ, ਤੇਰੇ ਨਾਲ ਅੱਧੀ ਰਾਤ ਕਾਲ ਕਰੇਂਗੀ, ਅੱਧੀ ਰਾਤ ਪਹੁੰਚਾਂਗੇ। ਵਧੀਆ ਕਰਦੀ ਕੁੜੀ ਆ, ਵਧੀਆ ਬੋਲਦੀ ਆ, ਵਧੀਆ ਐਕਟਿੰਗ ਕਰਦੀ ਆ। ਸ਼ਹਿਨਾਜ ਗਿੱਲ ਤਿੰਨ ਸਾਲ ਹੋਈ ਆ, ਇਹਨੇ ਆਉਣ ਸਾਰੀ ਕਿਵੇਂ ਗੰਦੀਆਂ ਗਾਲਾਂ ਕੱਢਦੀ ਆ। ਠੀਕ ਆ, ਤੂੰ ਵਧੀਆ ਐਕਟਿੰਗ ਕਰਦੀ ਹੋਊਗੀ ਸ਼ਹਿਨਾਜ ਗਿੱਲ, ਮੈਂ ਮੰਨਦਾ, ਪਰ ਐਂ ਥੋੜਾ ਵੀ ਗੰਦੀਆਂ ਗਾਲਾਂ ਕੱਢ ਕੇ ਪੰਜਾਬ ਨੂੰ ਗੰਦ ਸੁਣਾਓ ਯਾਰ। ਕਿਸੇ ਦੇ ਵੀ ਕੁੜੀਆਂ ਧੀਆਂ ਭੈਣਾਂ ਹੈਗੀਆਂ। ਬੋਲੂੰਗਾ ਜਿੰਨਾ ਚਿਰ ਜ਼ਮੀਰ ਜਾਗਦੀ ਐ। ਸਤਿ ਸ੍ਰੀ ਅਕਾਲ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿੰਦੇ, ਡਿਲੀਟ ਮਾਰ ਦਿਓ, ਕੋਈ ਲੋੜ ਨਹੀਂ, ਜਿਵੇਂ ਮਰਜ਼ੀ ਕਰ ਲਓ ਯਾਰ। ਆਪਾਂ ਤਾਂ ਸਹੀ ਗੱਲਾਂ ਤੇ ਬੋਲਣਾ, ਸੱਚ ਤੇ ਬੋਲਣਾ, ਸੱਚ ਕੌੜਾ ਹੁੰਦਾ।